ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਸਰਬੱਤ ਦਾ ਭਲਾ ਮੰਗਣ ਵਾਲੇ ਆ, ਆਪਾਂ ਕਿਸੇ ਦਾ ਬੁਰਾ ਨਹੀਂ ਮੰਗਣਾ, ਆਪਾਂ ਨਹੀਂ ਮੰਗਣਾ। ਆਪਣੇ ਬਾਬੇ ਨੇ, ਗੁਰੂ ਨੇ ਸਿਖਾਇਆ ਹੀ ਨਹੀਂ ਆਪਾਂ ਨੂੰ ਵੀ ਕਿਸੇ ਦਾ ਬੁਰਾ ਮੰਗਣਾ ਹੈ। ਉਹਨੇ ਕਿਹਾ ਸਰਬੱਤ ਦਾ ਹੀ ਭਲਾ ਮੰਗਣਾ ਹੈ ਤੇ ਸਰਬੱਤ ਦੇ ਵਿੱਚ ਹੀ ਤੂੰ ਆ ਜਾਣਾ, ਤੇਰਾ ਭਲਾ ਆਪੇ ਹੀ ਬਾਬੇ ਨਾਨਕ ਨੇ ਕਰ ਦੇਣਾ। ਜਦੋਂ ਤੂੰ ਸਭ ਦਾ ਭਲਾ ਮੰਗ ਲਿਆ, ਸਰਬੱਤ ਦਾ ਭਲਾ ਮੰਗ ਲਿਆ, ਤੇ ਤੇਰਾ ਭਲਾ ਗੁਰੂ ਨਾਨਕ ਨੇ ਕਰ ਦੇਣਾ। ਜਦੋਂ ਤੂੰ ਉਹਦੇ ਭਾਣੇ ਵਿੱਚ ਰਹਿ ਕੇ ਸਰਬੱਤ ਦੇ ਭਲੇ ਨੂੰ ਮੰਗ ਰਿਹਾ ਹੈ, ਤੇ ਤੇਰਾ ਭਲਾ ਗੁਰੂ ਨਾਨਕ ਨੇ ਕਰ ਦੇਣਾ। ਕਿਉਂ ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ। ਉਹ ਤਾਂ ਨਚੀਜਿਆਂ ਨੂੰ ਵੀ ਚੀਜ਼ ਬਣਾ ਦਿੰਦਾ। ਜਿਹੜਾ ਉਹਦੇ ਨਾਲ ਜੁੜ ਗਿਆ ਨਾ, ਉਹਨੂੰ ਮਹਾਰਾਜ ਕਿਰਪਾ ਕਰ ਦਿੰਦਾ, ਨਚੀਜਿਆਂ ਤੋਂ ਚੀਜ਼ ਕਰ ਦਿੰਦਾ। ਹਰ ਜੀਉ ਨਿਮਾਣਿਆਂ ਤੋਂ ਮਾਣ, ਕਹਿੰਦੇ ਉਹ ਨਿਮਾਣਿਆਂ ਨੂੰ ਮਾਣ ਦਿੰਦਾ ਹੈ। ਤੇ ਜੇ ਆਪਾਂ ਪਹਿਲਾਂ ਹੀ ਹੰਕਾਰ ਦੇ ਭਰੇ ਹੋਈਏ, ਮਾਣ ਦੇ ਭਰੇ ਹੋਈਏ, ਫਿਰ ਮਾਣ ਆਪਾਂ ਨੂੰ ਕਿੱਥੋਂ ਮਿਲੂਗਾ? ਗੁਰੂ ਨੇ ਮਾਣ ਦੇਣਾ ਹੈ ਤੇ ਗੁਰੂ ਦੇ ਚਰਨਾਂ ਨਾਲ ਜੁੜਨਾ ਹੈ। ਮਹਾਰਾਜ ਕਹਿੰਦੇ ਨੇ ਉਹ ਘਰ ਸਦਾ ਲਈ ਸੁਖੀ ਬਣ ਜਾਂਦਾ ਹੈ ਜਿੱਥੇ ਵਾਹਿਗੁਰੂ ਪਰਮੇਸ਼ਰ ਆ ਜਾਂਦਾ ਹੈ, ਜਿੱਥੇ ਪਰਮਾਤਮਾ ਆ ਜਾਂਦਾ ਹੈ। ਹੁਣ ਆਪਾਂ ਬਾਹਰੀ ਘਰ ਹੈ, ਬਾਹਰੀ ਘਰ ਦੇ ਵਿੱਚ ਜੇ ਨਿਤਨੇਮ ਹੋ ਰਿਹਾ ਨਾ, ਜਿਹੜੇ ਘਰ ਵਿੱਚ ਆਪਾਂ ਰਹਿ ਰਹੇ ਹਾਂ, ਇੱਕ ਆਪਣਾ ਮਨ ਘਰ ਹੈ, ਚਿੱਤ ਘਰ ਹੈ, ਜਿੱਥੇ ਮਹਾਰਾਜ ਕਹਿੰਦੇ ਪਾਰਬ੍ਰਹਮ ਪਰਮਾਤਮਾ ਆਉਣਾ ਚਾਹੀਦਾ, ਵਾਹਿਗੁਰੂ ਪਰਮੇਸ਼ਰ ਦਾ ਨਾਮ ਆਉਣਾ ਚਾਹੀਦਾ। ਇੱਕ ਆਪਣਾ ਬਾਹਰੀ ਘਰ ਹੈ, ਬਾਹਰੀ ਘਰ ਦੇ ਵਿੱਚ ਵੀ ਜੇ ਆਪਣੇ ਘਰ ਵਿੱਚੋਂ ਨਸ਼ੇ ਨਿਕਲ ਜਾਂਦੇ ਆ, ਘਰ ਦੇ ਵਿੱਚ ਨਿਤਨੇਮ ਹੋਣ ਲੱਗ ਜਾਂਦਾ, ਘਰ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਪਰਿਵਾਰ ਗੁਰਸਿੱਖ ਬਣ ਜਾਂਦਾ ਹੈ, ਤੇ ਉਹ ਘਰ ਵੀ ਆਪਣਾ ਸਵਰਗ ਹੀ ਬਣ ਜਾਂਦਾ, ਉਹ ਘਰ ਵੀ ਆਪਣਾ ਸਤਯੁਗ ਬਣ ਜਾਂਦਾ। ਹੁਣ ਆਪਾਂ ਕਲਯੁਗ ਦੇ ਵਿੱਚ ਰਹਿ ਰਹੇ ਹਾਂ, ਕਲਯੁਗ ਦਾ ਸਮਾਂ ਹੈ, ਤੇ ਸਤਯੁਗ ਕਿਹਨਾਂ ਦੇ ਲਈ ਹੈ? ਜਿਹੜਾ ਮਨ ਪਰਮੇਸ਼ਰ ਦੇ ਨਾਲ ਜੁੜ ਗਿਆ।